ਜ਼ਿਲ੍ਹੇ ਦੇ ਵਿੱਚ ਅੱਜ ਕੋਆਰਡੀਨੇਟ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਚਾਰਾਂ ਸਰਵਿਸਰਾਂ ਦੇ ਵਿੱਚ ਇਹ ਆਪਰੇਸ਼ਨ ਅਲੱਗ-ਅਲੱਗ ਚਲਾਇਆ ਜਾ ਰਿਹਾ ਜਿੱਥੇ ਅੱਜ ਅਸੀਂ ਇੱਥੇ ਖੜੇ ਹਾਂ ਇਹ ਥਾਰਾ ਸਿਟੀ ਦੇ ਵਿੱਚ ਇਸਲਾਮਾਬਾਦ ਏਰੀਆ ਹੈ ਇੱਥੇ ਕੋਆਰਡੀਨੇਟ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਜਿਹਦੇ ਅਸੀਂ ਸਾਰੇ ਸੁਪਰਵਾਈਜ਼ਨ ਕਰਨ ਆਏ ਹਾਂ ਇਸ ਪੂਰੇ ਮੁਹਿੰਮ ਦੇ ਤਹਿਤ ਹੁਣ ਤੱਕ ਕਰੀਬ 200 ਦੇ ਆਸ-ਪਾਸ ਐਫ ਆਈ ਆਰ ਟੋਟਲ ਦਰਜ ਹੋਈਆਂ ਜਦੇ ਵਿੱਚ ਕਰੀਬ 400 ਦੇ ਕਰੀਬ ਜਿਹੜੇ ਸਮੰਗਲਰਸ ਜਾਂ ਪੈਡਲਰਸ ਨੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਅਪਰੋਕਸੀਮੇਟਲੀ 6 ਕਿਲੋ ਹੈਰੋਇਨ ਔਰ ਕੁਝ ਬਾਕੀ ਅਫੀਮ ਔਰ ਵੈਪਨਸ ਵੀ ਪੱਚੀ ਦੇ ਕਰੀਬ ਵੈਪਨਸ ਜਿਹੜੇ ਉਹ ਇਸ ਮੁਹਿੰਮ ਦੇ ਦੌਰਾਨ ਰਿਕਵਰ ਕੀਤੇ ਗਏ ਇਸ ਤੋਂ ਇਲਾਵਾ 200 ਦੇ ਕਰੀਬ ਜਿਹੜੇ ਬੱਚੇ ਡਰੱਗਸ ਦੇ ਵਿੱਚ ਗਸ ਹੋਏ ਹੋਏ ਸੀਗੇ ਉਹਨਾਂ ਨੂੰ ਡੀ ਡੈਕਸ਼ਨ ਸੈਂਟਰ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ ਡਿਸਟ੍ਰਿਕਟ ਪੁਲਿਸ ਦੇ ਵੱਲੋਂ ਜਿਹੜੇ ਉੱਥੇ ਇਲਾਜ ਦੇ ਅਧੀਨ ਨੇ ਐਂਡ ਉਮੀਦ ਹੈ ਕਿ ਉਹ ਆਪਣਾ ਇਲਾਜ ਕਰਵਾ ਕੇ ਦੁਬਾਰਾ ਨਾਰਮਲ ਲਾਈਫ ਦੇ ਵਿੱਚ ਵਾਪਸ ਆਉਣ ਤੁਸੀਂ ਸੋ ਆਪਣਾ ਬਾਰਡਰ ਏਰੀਆ ਹੈਗਾ ਬਾਰਡਰ ਏਰੀਆ ਜਿਹੜੇ ਨੌਜਵਾਨ ਹੈਗੇ ਨੇ ਜ਼ਿਆਦਾਤਰ ਉਹ ਜਿਹੜੇ ਬਹੁਤ ਤਸ਼ੱਕਰ ਵੀ ਆ ਗਏ ਉਹਨਾਂ ਨੇ ਗੋਹਰਾ ਕਰ ਲੈਂਦੇ ਆ ਅਗਲੇ ਉਧਰ ਕੋਈ ਵਹੀ ਨਹੀਂ ਇਹ ਉਹੀ ਅਵੇਰਨੈਸ ਵੀ ਨਾਲ ਨਾਲ ਹੀ ਹੈ ਜੀ ਇਹ ਮਤਲਬ ਗਵਰਨਮੈਂਟ ਆਫ ਪੰਜਾਬ ਵੱਲੋਂ ਐਂਡ ਡੀਜੀਪੀ ਸਾਹਿਬ ਵੱਲੋਂ ਜਿਹੜੇ ਖਾਸ ਤੌਰ ਤੇ ਇਨਸਟਰਕਸ਼ਨਸ ਨੇ ਵੀ ਜਿਹੜੇ ਕੰਜ਼ਿਊਮਰਸ ਨੇ ਉਹਨਾਂ ਨੂੰ ਐਜ਼ ਵਿਕਟਿਮ ਟਰੀਟ ਕਰਕੇ ਉਹਨਾਂ ਨੂੰ ਡੀਡਿਕਸ਼ਨ ਉਹਨਾਂ ਦੇ ਕਰਵਾਉਣ ਪਹਿਲ ਦੇ ਅਧਾਰ ਤੇ ਉਹਨਾਂ ਦੀ ਡੀਡਿਕਸ਼ਨ ਕਰवानी ਹੈ ਤਾਂ ਕਿ ਉਹ ਇਹ ਸਾਰੇ ਨਸ਼ਿਆਂ ਨੂੰ ਛੱਡ ਕੇ ਦੁਬਾਰਾ ਇੱਕ ਨਾਰਮਲ ਜ਼ਿੰਦਗੀ ਜਿਹੜੀ ਉਹ ਜੀਣੀ ਸਟਾਰਟ ਕਰ ਉਹ ਖਾਸ ਚ ਗੱਲ ਕਿਡ ਕੀਤੀ ਗਈ ਹੈ ਗੁਰਦਾਸਪੁਰ ਦੇ ਜਿਹੜੇ ਵਿੱਚ 400 ਉਹਨਾਂ ਦੇ ਵਿੱਚ ਜਿਹੜੇ ਜਿਹੜੇ ਵੀ ਏਰੀਆਜ਼ ਨੇ ਜਿੱਥੇ ਕੋਈ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਨੇ ਵੀ ਡਰੱਗਸ ਵਿਕਦੇ ਨੇ ਜਾਂ ਸਮੱਗਲਰਸ ਜਿਹੜੇ ਉੱਥੇ ਰਹਿੰਦੇ ਨੇ ਉਹਨਾਂ ਏਰੀਆਜ਼ ਦੇ ਵਿੱਚ ਇੱਕ ਕੋਆਰਡੀਨੇਟਡ ਆਪਰੇਸ਼ਨ ਚਲਾਇਆ ਜਾ ਰਿਹਾ ਇੱਥੇ ਅੱਜ ਕੱడే ਐ ਅਸੀਂ ਇੱਥੇ ਹੁਣ ਕੋਆਰਡੀਨੇਟਡ ਆਪਰੇਸ਼ਨ ਚੱਲ ਰਿਹਾ ਹੈ ਆਲਰੇਡੀ ਅਸੀਂ ਜਾ ਕੇ ਉਹਦੀ ਹੁਣ ਸੁਪਰਵੀਜ਼ਨ ਕਰਾਂਗੇ